ਥਾਵਾਂ ਦੇ ਉੱਤੇ ਹੜ੍ਹ ਵੀ ਆਉਣਗੇ, ਲੈਂਡਸਲਾਈਡ ਵੀ ਹੋ ਸਕਦੀ ਆ। ਜਾਂ ਲਾਸ ਐਂਜਲਸ ਤੋਂ ਲੈ ਕੇ ਸੈਂਟਾ ਬਾਰਬਰਾ ਤੱਕ ਹਾਈ ਰਿਸਕ ਦੱਸਿਆ ਜਾ ਰਿਹਾ। ਸਟਾਰਮ ਸਿਸਟਮ ਜਿਹੜਾ ਕਾਫੀ ਜ਼ਿਆਦਾ ਮੀਂਹ ਆ ਰਿਹਾ, ਉਹਦੇ ਨਾਲ ਕਾਫੀ ਤੇਜ਼ ਹਵਾਵਾਂ ਚੱਲਣਗੀਆਂ ਤੇ ਪੋਸੀਬਿਲਿਟੀ ਆ ਕਿ ਕਈ ਥਾਵਾਂ ਦੇ ਉੱਤੇ ਹੜ੍ਹ ਵੀ ਆਉਣਗੇ, ਲੈਂਡਸਲਾਈਡ ਵੀ ਹੋ ਸਕਦੀ ਆ, ਖਾਸ ਕਰਕੇ ਜਿਹੜੀ ਸਦਰਨ Califfornia ਉਧਰਲੇ ਪਾਸੇ। ਸੋ ਥੋੜ੍ਹਾ ਜਿਹਾ ਖਿਆਲ ਰੱਖਿਆ ਜਾਵੇ। ਜਿਹੜੀਆਂ ਮੌਸਮ ਦੀਆਂ ਅਪਡੇਟਸ ਨੇ ਉਹਨਾਂ ਨੂੰ ਫੋਲੋ ਕਰ ਲਓ। ਜਿਹੜੀ ਫਲੱਡ ਵਾਚ ਆ ਉਹ ਇਨ ਪਲੇਸ ਆ ਕਈ ਥਾਵਾਂ ਦੇ ਉੱਤੇ। ਬਹੁਤੇ ਰੀਜਨ ਜਿਨ੍ਹਾਂ ਦੇ ਵਿੱਚ ਹੈਗੇ ਆ, ਜਿਹੜੇ ਆਮ ਤੌਰ ਦੇ ਉੱਤੇ ਡਰਾਈ ਰਹਿੰਦੇ ਆ, ਉਹ ਵੀ ਅੰਡਰ ਫਲੱਡ ਵਾਚ ਨੇ ਇਸ ਵੇਲੇ, ਕਿਉਂਕਿ ਹੈਵੀਐਸਟ ਰੇਨਫਾਲ ਇਸ ਵੇਲੇ ਦੱਸੀ ਜਾ ਰਹੀ ਹੈ ਕਿ ਇਹ ਹੋ ਸਕਦੀ ਆ। ਘੰਟੇ ਦੇ ਵਿੱਚ 1 ਇੰਚ ਮੀਂਹ ਬਹੁਤ ਜ਼ਿਆਦਾ ਹੁੰਦਾ ਆ, ਜਿਹਦੇ ਨਾਲ ਕਿ ਫਾਸਟ ਫਲੱਡਿੰਗ ਇੱਕਦਮ ਹੋ ਜਾਂਦੀ ਆ। ਲਾਸ ਐਂਜਲਸ ਤੋਂ ਲੈ ਕੇ ਸੈਂਟਾ ਬਾਰਬਰਾ ਤੱਕ ਹਾਈ ਰਿਸਕ ਦੱਸਿਆ ਜਾ ਰਿਹਾ। ਜਿਹੜਾ ਨੈਸ਼ਨਲ ਵੈਦਰ ਸਰਵਿਸ ਆ, ਉਹਨਾਂ ਨੇ ਕਈ ਪਾਰਟਸ LA ਦੇ, ਵੈਂਚੁਰਾ ਦੇ ਤੇ ਸੈਂਟਾ ਬਾਰਬਰਾ ਦੇ ਲੈਵਲ 3 ਜਿਹੜਾ ਹੁੰਦਾ ਆ, ਜਿਹੜਾ 4 ਫਲੱਡ ਰਿਸਕ ਹੁੰਦਾ, ਉਹਦੇ ਤੋਂ ਲੈਵਲ 3 ਦੇ ਉੱਤੇ ਰਿਸਕ ਦੱਸਿਆ ਗਿਆ, ਜਿਹੜਾ ਕਿ ਮੋਡਰੇਟ ਦੱਸਿਆ ਜਾਂਦਾ ਪਰ ਕਾਫੀ ਸੀਰੀਅਸ ਆ। ਜਿੱਥੇ ਪਿਛਲੇ ਸਮੇਂ ਦੇ ਵਿੱਚ ਜੰਗਲੀ ਅੱਗਾਂ ਲੱਗੀਆਂ ਸੀ, ਇਵੈਕੂਏਸ਼ਨ ਵਾਰਨਿੰਗ ਸੀਗੀਆਂ, ਜਿਹੜੀਆਂ ਰੀਸੈਂਟ ਜਿਹੜੀਆਂ ਸੀਗੀਆਂ, ਜਿਵੇਂ ਜਿਹੜੀ ਆਹ ਪੈਲੀਸੇਡ ਜਾਂ ਈਟਨ ਜਾਂ ਜਿਹੜੀ ਦੂਜੀ ਸੀਗੀ ਕੈਨਿਅਨ ਫਾਇਰ ਸੀਗੀਆਂ, ਉਹਨਾਂ ਦੇ ਉੱਤੇ ਜਿਹੜੇ ਫਲੱਡ ਡਿਜ਼ਾਸਟਰ ਆ, ਕਿਉਂਕਿ ਸੋਇਲ ਪਾਣੀ ਨੂੰ ਅਬਜ਼ੌਰਬ ਨਹੀਂ ਕਰ ਸਕਦੀ, ਉਹਦੇ ਨਾਲ ਕੀ ਹੁੰਦਾ ਫਿਰ ਉੱਥੇ ਉਨੀਆਂ ਜ਼ਿਆਦਾ ਲੈਂਡ ਸਲਾਈਡਿੰਗ ਹੋ ਰਹੀਆਂ। ਸੋ ਰੈਜ਼ੀਡੈਂਟਸ ਨੇ ਜਿਹੜੇ, ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਤਿਆਰ ਰਹੋ, ਇੰਪੋਰਟੈਂਟ ਡਾਕੂਮੈਂਟ, ਆਪਣੀ ਕੋਈ ਦਵਾਈ ਦਾਰੂ, ਕੋਈ ਆਪਣਾ ਜਿਹੜਾ ਐਮਰਜੈਂਸੀ ਬੈਗ ਆ ਉਹ ਤਿਆਰ ਕਰਕੇ ਰੱਖੋ। ਲਾਸ ਐਂਜਲਸ ਦੇ ਵਿੱਚ ਰਿਕਾਰਡ ਬ੍ਰੇਕਿੰਗ ਰੇਨਫਾਲ ਹੋ ਸਕਦੀ ਆ। ਲਾਸ ਐਂਜਲਸ ਦੇ ਵਿੱਚ ਆਮ ਤੌਰ ਦੇ ਉੱਤੇ 0.83 ਇੰਚ ਜਿਹੜੀ ਆ ਰੇਨ ਨਵੰਬਰ ਦੇ ਵਿੱਚ ਪੈਂਦੀ ਹੈ, ਪਰ ਇਸ ਜਿਹੜਾ ਸਟਰੋਮ ਆ ਇਹ ਕਹਿ ਲਓ ਕਿ 3.5 ਤੋਂ 5 ਇੰਚ ਜਿਹੜੀ ਮੰਡੇ ਤੱਕ ਲਿਆ ਸਕਦੀ ਹੈ, ਜਿਹੜਾ ਕਿ ਸਭ ਤੋਂ ਜ਼ਿਆਦਾ ਮੀਂਹ ਹੋਊਗਾ ਇੱਥੇ 1985 ਤੋਂ ਬਾਅਦ, ਜਿਹੜਾ ਪੋਸੀਬਲੀ ਹੁਣ ਤੱਕ ਦੇ ਸਭ ਤੋਂ ਜਿਹੜਾ ਟੌਪ ਦੇ ਜੇਕਰ 5 ਕੱਢਣੇ ਹੋਣ ਤਾਂ ਉਹਨਾਂ ਦੇ ਵਿੱਚੋਂ ਇੱਕ ਇਹ ਹੋਊਗਾ। ਸੋ ਜਿਹੜਾ ਜੋ ਦੱਸਿਆ ਜਾ ਰਿਹਾ ਕਿ ਅੱਜ ਜਿਹੜਾ ਸ਼ੁੱਕਰਵਾਰ ਨੂੰ ਸੈਂਟਾ ਬਾਰਬਰਾ ਦੇ ਵਿੱਚ ਤੇ ਫਿਰ ਵੈਂਚੁਰਾ ਦੇ ਵਿੱਚ ਅੱਜ, ਇਸੇ ਤਰ੍ਹਾਂ ਹੀ ਸੈਟਰਡੇ ਮਾਰਨਿੰਗ ਕੱਲ੍ਹ ਤੇ ਅੱਜ ਸ਼ਾਮ ਨੂੰ ਲਾਸ ਐਂਜਲਸ ਦੇ ਜਿਹੜੇ ਏਰੀਏਜ਼ ਨੇ ਉੱਥੇ ਸੈਟਰਡੇ ਸੰਡੇ ਨੂੰ ਜਿਹੜੀ ਰੇਨ ਆਏ ਉਧਰ ਨੂੰ ਸੈਨ ਬਰਨਾਰਡੀਨੋ ਤੇ ਜਿਹੜੀ ਆ ਸੈਨ ਗੈਬਰੀਅਲ ਮਾਊਂਟੇਨਸ ਵੱਲ ਨੂੰ ਮੂਵ ਤੇ ਅੱਗੇ ਜਿਹੜੇ ਡੈਜ਼ਰਟਸ ਨੇ ਉਧਰਲੇ ਪਾਸੇ ਮੂਵ ਕਰ ਜੂਗੀ। ਸੋ ਥੋੜ੍ਹਾ ਜਿਹਾ ਇਹਦਾ ਸਟਾਰਮ ਸਿਸਟਮ ਜਿਹੜਾ ਸਲੋ ਮੂਵ ਕਰ ਰਿਹਾ ਤੇ ਅਨਪ੍ਰੈਡਿਕਟੇਬਲ ਆ, ਇਹਦਾ ਥੋੜ੍ਹਾ ਜਿਹਾ ਖਿਆਲ ਰੱਖਿਆ ਜਾਵੇ। ਵੈਦਰ ਨੂੰ ਚੈੱਕ ਕਰਦੇ ਰਹੋ ਤੇ ਜਿਹੜੀਆਂ ਉਹਨਾਂ ਦੀਆਂ ਇੰਸਟਰਕਸ਼ਨਸ ਨੇ ਉਹਨਾਂ ਨੂੰ ਫੋਲੋ ਜ਼ਰੂਰ ਕਰੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।